ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਵੱਟਾਂ ਵਾਲੀ ਪੱਗ ਕਿਵੇਂ ਬੰਨ੍ਹੀ ਜਾਂਦੀ ਹੈ। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਕਿਸ ਤਰ੍ਹਾਂ ਘਰ ਬੈਠੇ ਆਸਾਨੀ ਨਾਲ ਚੰਗੀ ਤਰ੍ਹਾਂ ਪੱਗ ਬੰਨ੍ਹ ਸਕਦੇ ਹੋ, ਉਹ ਵੀ ਬਿਨਾਂ ਕਿਸੇ ਮੁਸ਼ਕਿਲ ਤੋਂ। ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ, ਪੱਗ ਦਾ ਕੱਪੜਾ ਹੋਏਗਾ ਰੂਬੀਆ ਵੈਲ ਤੇ ਲੈਂਥ ਹੋਵੇਗੀ ਸੱਤ ਮੀਟਰ। ਚਲੋ ਹੁਣ ਸ਼ੁਰੂ ਕਰੀਏ, ਬਹੁਤੀ ਦੇਰ ਨਾ ਵੇਸਟ ਕਰਦੇ ਹੋਵੇ। ਪਹਿਲਾਂ ਪੱਲੇ ਨੂੰ ਆਪਾਂ ਸਿੱਧੇ ਸੈਂਟਰ ਤੋਂ ਲੈ ਕੇ ਆਉਣਾ, ਪਹਿਲੇ ਪੱਲੇ ਨੂੰ ਸਿੱਧੇ ਸੈਂਟਰ ਤੋਂ। ਤੁਸੀਂ ਵੇਖੋ ਨਾਲ ਨਾਲ ਮੈਂ ਕਿੱਦਾਂ ਦਿਖਾਉਂਦਾ। ਹੁਣ ਅਸੀਂ ਇਹਦੇ ਵਿੱਚ ਵੱਟ ਪਾਵਾਂਗੇ ਥੋੜ੍ਹੇ। ਜ਼ਿਆਦਾ ਵੱਟ ਪਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਦੂਜਾ ਲੜ ਦੇ ਵਿੱਚ ਅਸੀਂ ਚੰਗੀ ਤਰੀਕੇ ਨਾਲ ਦੂਜਾ ਲੜ ਵੀ ਅਸੀਂ ਇਹਦੇ ਉੱਤੇ ਹੀ ਲਾਉਣਾ। ਪਹਿਲਾ ਲੜ ਹੋਵੇਗਾ ਸਾਡਾ ਅੱਧਾ ਮੱਥਾ, ਅੱਧੀ ਅੱਖ ਤੇ ਅੱਧੀ ਗਲ ਢੱਕ ਕੇ ਕੰਨ ਦੇ ਪਿੱਛੋਂ ਦੀ ਲੈ ਕੇ ਜਾਣਾ। ਕੰਨ ਦੇ ਉੱਪਰ ਨਹੀਂ ਜਾਣਾ ਚਾਹੀਦਾ, ਕੰਨ ਦੇ ਥੱਲੇ ਹੋਣਾ ਚਾਹੀਦਾ। ਖੁੱਲ੍ਹਾ ਪਾਸਾ ਥੱਲੇ ਤੇ ਬੰਦ ਪਾਸਾ ਉੱਤੇ ਹੋਣਾ ਚਾਹੀਦਾ। ਇਹ ਆਵੇਗਾ ਸਾਡਾ ਪੱਲਾ ਕੰਨ ਦੇ ਉੱਤੋਂ, ਇਹ ਕੰਨ ਦੇ ਉੱਤੋਂ ਆਉਣਾ ਚਾਹੀਦਾ। ਨਾਲ ਸਾਫ਼ ਸਫਾਈ ਕਰਦੇ ਹੋਏ ਹੁਣ ਇਹਦੇ ਇਹਨੂੰ ਪੂਰਾ ਖੋਲ੍ਹ ਲੈਣਾ ਤਾਂ ਜੋ ਵੱਟ ਵਧੀਆ ਤਰੀਕੇ ਨਾਲ ਪੈ ਜਾਣ। ਇਹਨੂੰ ਥੱਲੇ ਕਰਕੇ ਸਾਫ਼ ਕਰ ਲੈਣਾ ਲੜ ਨੂੰ। ਇੱਥੋਂ ਥੋੜ੍ਹਾ ਜਿਹਾ ਜਗ੍ਹਾ ਛੱਡ ਕੇ ਇੱਥੋਂ ਫੜਨਾ ਹੌਲੀ ਜਿਹੀ, ਹਲਕਾ ਜਿਹਾ ਫੜਨਾ ਇੱਥੋਂ ਸਾਰੇ, ਇੱਧਰੋਂ ਵੀ ਵੱਟ ਪਾਣੇ ਨਾਲ ਨਾਲ। ਉਹ ਦੇਖੋ, ਫਿਰ ਅੰਗੂਠੇ ਦੀ ਸਹਾਇਤਾ ਨਾਲ ਅਸੀਂ ਪੱਲਿਆਂ ਪੱਲਿਆਂ ਨੂੰ ਇੱਕੋ ਜਗ੍ਹਾ ਰੱਖ ਦੇਣਾ। ਕੋਸ਼ਿਸ਼ ਕਰਿਓ ਸਾਰੇ ਵੱਟ ਇੱਕੋ ਜਗ੍ਹਾ ਤੋਂ ਦਿਖਦੇ ਹੋਣ, ਇੱਕੋ ਜਗ੍ਹਾ ਤੋਂ ਕੱਢਣੇ ਆ। ਇਹ ਲੜ ਥੋੜ੍ਹਾ ਜਿਹਾ ਪਹਿਲੇ ਪੱਲੇ ਤੋਂ ਥੋੜ੍ਹਾ ਜਿਹਾ ਉੱਤੇ ਲਾਉਣਾ।
ਹੁਣ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਕੱਪੜਾ ਰੱਖਾਂਗੇ ਫੁਲਾਵਟ ਵਾਸਤੇ। ਦੂਜੇ ਲੜ ਦੇ ਵਿੱਚ ਹੀ ਰੱਖਣਾ ਹੈ, ਨਾ ਤੀਜੇ 'ਚ ਰੱਖਣਾ, ਨਾ ਚੌਥੇ 'ਚ, ਸਿੱਧਾ ਇਕੱਲਾ ਦੂਜੇ 'ਚ ਹੀ ਰੱਖਣਾ। ਅਗਰ ਪਹਿਲੇ ਦੇ ਵਿੱਚ ਰੱਖ ਦਿੰਦੇ ਤਾਂ ਇਹ ਜ਼ਿਆਦਾ ਫੁੱਲ ਜਾਣੀ ਸੀ ਅੱਗੋਂ। ਹੁਣ ਦੂਜਾ ਲੜ ਇਹ ਵੀ ਪਹਿਲੇ ਵਾਂਗੂ ਖੋਲ੍ਹ ਕੇ ਲਾਉਣਾ, ਪਿੱਛੇ ਥੋੜ੍ਹਾ ਜਿਹਾ ਪਿੰਚ ਕਰਨਾ ਇੱਥੇ ਅਤੇ ਪਹਿਲੀ ਪਹਿਲੀ ਲੇਅਰ ਤੋਂ ਥੋੜ੍ਹਾ ਜਿਹਾ ਥੱਲੇ ਲਾਉਣਾ ਇਹਨੂੰ। ਇਹ ਅੱਧਾ ਕੰਨ ਢੱਕਿਆ ਜਾਵੇਗਾ ਇਹਨਾਂ, ਇਹਨੂੰ ਸਾਫ਼ ਕਰਦੇ ਹੋਏ ਰੱਖਣਾ, ਸਾਫ਼ ਕਰਦੇ ਹੋਏ ਲਾਉਣਾ, ਸਾਰੇ ਇੱਦਾਂ ਹੀ ਲਾਉਣੇ ਆ। ਹੁਣ ਵੱਟ ਪਾਵਾਂਗੇ ਅਸੀਂ ਇਹਦੇ ਵਿੱਚ, ਫਿਰ ਉੱਦਾਂ ਹੀ ਇਹਨੂੰ ਖੋਲ੍ਹ ਕੇ ਇਹ ਦੇਖੋ, ਬਾਕੀ ਸਾਰਾ ਲੜ ਅੰਦਰ ਵਾੜ ਦੇਣਾ ਜਿਹੜਾ ਢਿੱਲੇ ਹੋਣ। ਉਹ ਦੇਖੋ, ਅੰਗੂਠੇ ਦੀ ਮਦਦ ਨਾਲ ਸਾਰੇ ਇੱਕੋ ਜਗ੍ਹਾ ਰੱਖ ਦੇਣੇ। ਫਿਰ ਇਹਨੂੰ ਦੂਜੇ ਲੜ ਤੋਂ ਥੋੜ੍ਹਾ ਉੱਚੇ ਲਾਵਾਂਗਾ। ਅਗਰ ਤੁਸੀਂ ਹੋਰ ਵੱਟ ਪਾਉਣੇ ਆ, ਇਹਨੂੰ ਫਿਰ ਤਾਂ ਕਰਕੇ ਇਹਦੇ ਵਿੱਚੋਂ ਹੋਰ ਵੱਟ ਬਣਾ ਸਕਦੇ ਤੁਸੀਂ। ਇੱਧਰ ਦੇਖੋ, ਧਿਆਨ ਨਾਲ ਦੇਖੋ, ਆਹ ਦੇਖੋ, ਇਹਦੇ ਵਿੱਚ ਜਿੰਨੇ ਮਰਜ਼ੀ ਵੱਟ ਪਾ ਸਕਦੇ ਤੁਸੀਂ। ਜ਼ਿਆਦਾ ਵੱਟ ਪਾਉਣ ਦੀ ਜ਼ਰੂਰਤ ਨਹੀਂ ਹੈ ਪਹਿਲਾਂ, ਫਿਰ ਨਵੇਂ ਨਵੇਂ ਆ ਨਾ, ਤਾਂ ਕਰਕੇ ਇੰਨੇ ਵੱਟ ਠੀਕ ਹੈ। ਪੱਗ ਦੀ ਸ਼ੇਪ ਬਣਾਉਣੀ ਪਹਿਲਾਂ ਜ਼ਰੂਰੀ ਹੁੰਦੀ ਹੈ, ਵੱਟ ਤਾਂ ਬਾਅਦ 'ਚ ਵੀ ਬਣ ਜਾਣਗੇ। ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਜ਼ਿਆਦਾ ਵੱਟ ਕਿਵੇਂ ਪਾਉਣੇ ਆ, ਜਿਹਨੂੰ ਅਸੀਂ ਮੈਕਸੀਮਮ ਵੱਟਾਂ ਵਾਲੀ ਪੱਗ ਵੀ ਕਹਿੰਦੇ ਹਾਂ। ਅਤੇ ਫਿਰ ਉਹੀ ਪ੍ਰੋਸੈਸ ਪਿੱਛੋਂ। ਇਸ ਲੜ ਦਾ ਸਾਫ਼ ਨਹੀਂ ਹੈਗਾ, ਇਹਨੂੰ ਅਸੀਂ ਥੱਲੇ ਕਰਕੇ ਇੱਦਾਂ ਥੱਲੇ ਕਰਕੇ ਅਸੀਂ ਕਰ ਸਕਦੇ ਹਾਂ ਸਾਫ਼। ਅਤੇ ਜਿਹੜਾ ਬਾਕੀ ਬਚਿਆ ਹਿੱਸਾ ਢਿੱਲਾ, ਉਹਨੂੰ ਅਸੀਂ ਇਹਦੇ ਵਿੱਚ ਵਾੜ ਦਾਂਗੇ ਪਿੱਛੇ।
ਉਹ ਦੇਖੋ, ਉੱਪਰੋਂ ਵੀ ਪੂਰਾ ਧਿਆਨ ਰੱਖਣਾ ਹੈ। ਫਿਰ ਉੱਤੋਂ ਥੋੜ੍ਹਾ ਜਿਹਾ ਜਗ੍ਹਾ ਛੱਡ ਕੇ ਜਿਹੜਾ ਇਹਦੇ ਵਿੱਚ ਟੋਆ ਪੈਣ ਡਿਆ ਨਾ, ਇਹ ਮੈਂ ਤੁਹਾਨੂੰ ਦੱਸਾਂਗਾ ਅਗਲੀ ਥੋੜ੍ਹਾ ਜਿਹਾ ਅਗਲੇ ਲੜ ਦੇ ਵਿੱਚ ਤੁਹਾਨੂੰ ਦੱਸਾਂਗਾ ਇਹ ਟੋਆ ਕਿਵੇਂ ਭਰਨਾ। ਫਿਰ ਉੱਦਾਂ ਹੀ ਬੰਦ ਪਾਸਾ ਉੱਤੇ ਅਤੇ ਖੁੱਲ੍ਹਾ ਪਾਸਾ ਥੱਲੇ। ਇਹਨੂੰ ਖੋਲ੍ਹ ਲੈਣਾ ਚੰਗੀ ਤਰ੍ਹਾਂ। ਆਹ ਲੜ ਨਹੀਂ ਛੱਡਣਾ ਕਦੀ, ਅਗਰ ਤੁਸੀਂ ਛੱਡਤਾ ਤਾਂ ਇਹ ਪੱਗ ਖਿਸਕ ਸਕਦੀ ਹੈ ਪਿੱਛੇ ਨੂੰ, ਧਿਆਨ ਰੱਖਿਓ ਇਹਦਾ। ਉਹ ਦੇਖੋ, ਹੁਣ ਫਿਰ ਇੱਦਾਂ ਹੀ ਉਹ ਪਹਿਲੀ ਸਾਰੀਆਂ ਲੇਅਰਾਂ ਇੱਕ ਇੱਕ ਦੂਜੇ ਤੋਂ ਥੋੜ੍ਹੇ ਥੱਲੇ ਲਾਉਣੀਆਂ। ਫਿਰ ਉੱਤੋਂ ਥੋੜ੍ਹੀ ਜਗ੍ਹਾ ਛੱਡ ਕੇ ਫਿਰ ਉੱਦਾਂ ਹੀ ਵੱਟ ਪਾਉਣੇ ਆ। ਹੁਣ ਇੱਧਰੋਂ ਵੱਟ ਖਿੱਚਣੇ ਜਿਹੜੇ ਨਿਕਲਣ। ਉੱਪਰੋਂ ਵੀ ਦੱਬਣਾ।
ਪੰਜਵੇਂ ਲੜ ਦੇ ਵਿੱਚ ਸਾਡੀ ਪੱਗ ਦੀ ਸ਼ੇਪ ਬਣਨੀ ਸਟਾਰਟ ਹੋ ਜਾਂਦੀ ਹੈ। ਤੁਸੀਂ ਜੀ ਦੇਖ ਹੀ ਸਕਦੇ ਹੋ ਕਿਵੇਂ ਦੀ ਕਿਵੇਂ ਦੀ ਸ਼ੇਪ ਆਈ ਹੈ। ਸਹੀ ਆ ਰਹੀ ਹੈ ਨਾ? ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ। ਹੁਣ ਆਹ ਲਾ ਆਹ ਲਾਸਟ ਲੜ ਦੇ ਵਿੱਚ ਅਸੀਂ ਕਰਨਾ ਇਹ ਜਿਹੜਾ ਇੱਕ ਇਹਨੂੰ ਸਿੰਗਲ ਕਰ ਦੇਣਾ, ਇਹਨੂੰ ਇਹਦੇ ਵਿੱਚ ਅਸੀਂ ਸਿੰਗਲ ਰੱਖਣਾ ਲਾਸਟ ਲੜ ਦੇ ਵਿੱਚ, ਕਿਉਂਕਿ ਇਹ ਜਦੋਂ ਹੋਏਗਾ ਇਹਨਾਂ ਥੋੜ੍ਹੀ ਫੁਲਾਵਟ ਆਏਗੀ ਇੱਧਰੋਂ, ਫਿਰ ਦੋਨੋਂ ਪਾਸੋਂ ਪੱਗ ਵਧੀਆ ਲੱਗੇਗੀ। ਤੁਹਾਨੂੰ ਮੈਂ ਲਾ ਕੇ ਦਿਖਾਉਂਦਾ। ਇਹਨੂੰ ਖਿੱਚ ਕੇ ਅਸੀਂ ਥੱਲੇ ਕਰ ਲੈਣਾ, ਸਾਫ਼ ਸਫਾਈ ਕਰ ਦੇਣੀ ਹੈ। ਉਹ ਦੇਖੋ, ਹੁਣ ਇਹਦੇ ਵਿੱਚ ਤੁਸੀਂ ਵੱਟ ਵੀ ਪਾ ਸਕਦੇ ਹੋ ਅਤੇ ਸਾਫ਼ ਵੀ ਲਾ ਸਕਦੇ ਹੋ। ਮੈਂ ਤੁਹਾਨੂੰ ਪਹਿਲਾਂ ਸਾਫ਼ ਲਾ ਕੇ ਦਿਖਾ ਦਿੰਦਾ ਕਿੱਦਾਂ ਲੱਗਦਾ। ਉਹ ਦੇਖੋ ਸਾਫ਼, ਇਹਨੂੰ ਥੱਲੇ ਕਰਕੇ ਸਾਫ਼ ਕਰਕੇ ਇਹਨੂੰ ਪਿੰਚ ਕਰ ਦੇਣਾ ਇੱਦਾਂ ਕਰਕੇ। ਜਦੋਂ ਤੱਕ ਸਾਫ਼ ਨਹੀਂ ਹੋ ਜਾਂਦਾ ਉਦੋਂ ਤੱਕ ਪਿੰਚ ਕਰਦੇ ਰਹਿਣਾ। ਦੋ ਤਿੰਨ ਵਾਰ ਦੇ ਵਿੱਚ ਆ ਜਾਵੇਗਾ ਸਹੀ। ਉਹ ਦੇਖੋ, ਉੱਤੋਂ ਵੀ ਸਾਫ਼ ਕਰਨਾ ਨਾਲ ਨਾਲ। ਉਹ ਦੇਖੋ ਸਾਫ਼ ਲੜ, ਸਾਫ਼ ਲੜ ਕੁਝ ਇੱਦਾਂ ਦਾ ਲੱਗਦਾ। ਮੈਂ ਤੁਹਾਨੂੰ ਵੱਟ ਵੀ ਪਾ ਪਾ ਕੇ ਦਿਖਾ ਦਿੰਦਾ। ਵੱਟ ਜ਼ਿਆਦਾ ਨਹੀਂ ਪੈਂਦੇ, ਬਸ ਤਿੰਨ ਚਾਰ ਹੀ ਪੈਂਦੇ ਆ। ਦੋਵੇਂ ਤਰੀਕੇ ਨਾਲ ਮੈਂ ਤੁਹਾਨੂੰ ਪਾ ਕੇ ਦਿਖਾ ਦਿੰਦਾ, ਬਾਕੀ ਤੁਹਾਡੀ ਮਰਜ਼ੀ, ਤੁਸੀਂ ਜਿੱਦਾਂ ਮਰਜ਼ੀ ਬੰਨ੍ਹ ਸਕਦੇ ਹੋ। ਇੱਥੋਂ ਥੋੜ੍ਹਾ ਜਿਹਾ ਸਪੇਸ ਛੱਡ ਕੇ ਇੱਥੋਂ ਹਲਕਾ ਜਿਹਾ ਫੜਨਾ, ਇੱਥੋਂ ਹੀ ਦੱਬਦੇ ਰਹਿਣਾ ਨਾਲ ਨਾਲ ਉੱਤੋਂ ਦੀ, ਜਿਹੜੀ ਪਕੜ ਆ ਸਾਰੇ ਲੜਾਂ ਦੀ ਹੋ ਨਾਲ ਨਾਲ ਰਵੇ। ਆਹ ਦੇਖੋ ਵੱਟਾਂ ਵਾਲਾ ਲੜ ਕੁਝ ਇੱਦਾਂ ਦਾ ਲੱਗਦਾ। ਹੁਣ ਅਸੀਂ ਲਾਵਾਂਗੇ ਕਲਗੀ ਲੜ।
ਪਹਿਲਾਂ ਪੱਗ ਨੂੰ ਪੂਰਾ ਸੈੱਟ ਕਰਨਾ। ਪਿਛਲਾ ਲੜ ਲਾ ਲਾਂਗੇ ਆਪਾਂ ਪਿੱਛੇ, ਪਿੱਛੇ ਟੱਕ ਕਰ ਦੇਣਾ ਲੜਾਂ ਦੇ ਵਿੱਚ। ਦੇਖੋ, ਹੁਣ ਅਸੀਂ ਇਹਦੀ ਪੂਰੀ ਫਿਨਿਸ਼ਿੰਗ ਕਰਾਂਗੇ ਵਧੀਆ ਤਰੀਕੇ ਨਾਲ ਬਾਜ ਦੀ ਸਹਾਇਤਾ ਨਾਲ। ਸਾਰੇ ਲੜ ਇੱਕੋ ਜਗ੍ਹਾ ਤੋਂ ਆਉਂਦੇ ਦਿਖਣ, ਤਾਂ ਕਰਕੇ ਬਾਜ ਦੇ ਨਾਲ ਅਸੀਂ ਇੱਦਾਂ ਕਰ ਸਕਦੇ ਹਾਂ। ਜਿਹੜਾ ਲੜ ਢਿੱਲਾ ਹੈ ਉਹ ਟਾਈਟ ਹੋ ਜਾਏਗਾ ਨਾਲੇ। ਇਹ ਦੇਖੋ, ਆਹ ਢਿੱਲਾ, ਇਹਨੂੰ ਵਿੱਚ ਵੜ ਦੇਣਾ, ਇਹ ਟਾਈਟ ਹੋ ਗਿਆ। ਲਓ ਜੀ, ਹੋ ਗਏ ਸਾਰੇ ਲੜ ਟਾਈਟ। ਹੁਣ ਅਸੀਂ ਆਹ ਪੱਲੇ ਨੂੰ ਤੁਹਾਨੂੰ ਦੱਸਦਾ, ਇਹਨੂੰ ਉੱਪਰੋਂ ਦੀ ਥੱਲੇ ਲਿਆਉਣਾ ਪਹਿਲਾਂ। ਇਹਦੀ ਪਹਿਲਾਂ ਪੂਣੀ ਕਰਨੀ ਹੈ ਚੱਜ ਨਾਲ। ਪਹਿਲਾਂ ਇਹਨੂੰ ਖੋਲ੍ਹ ਲੈਣਾ, ਇਹਨੂੰ ਖੋਲ੍ਹ ਕੇ ਉੱਪਰਲਾ ਲੜ ਥੱਲੇ ਅਤੇ ਥੱਲੜਾ ਲੜ ਉੱਤੇ ਰੱਖਣਾ ਇੱਦਾਂ, ਠੀਕ ਹੈ। ਹੁਣ ਇੱਦਾਂ ਇੱਦਾਂ ਹੀ ਲਾ ਦੇਣਾ। ਆਹ ਦੇਖੋ, ਪੂਰਾ ਸਾਫ਼ ਆਇਆ। ਜਿਹੜਾ ਟੋਆ ਸੀ ਉਹ ਵੀ ਗੈਪ ਹੋ ਗਿਆ। ਹੁਣ ਪਿੰਨ ਲਾਵਾਂਗੇ ਇੱਥੇ, ਹੁਣ ਪਿੰਨ ਲਾਵਾਂਗੇ। ਥੋੜ੍ਹੀ ਬਾਹਰ ਰੱਖਣੀ ਹੈ, ਜੋ ਕਿ ਆਪਾਂ ਇੱਦਾਂ ਮੋੜ ਲਾਂਗੇ। ਇੱਥੋਂ ਫੜ ਕੇ ਇੱਦਾਂ ਘੁਮਾਉਣੀ ਹੈ। ਆਹ ਦੇਖੋ, ਇੱਦਾਂ ਹੀ ਲਾ ਦੇਣੀ। ਥੋੜ੍ਹੀ ਖਿਲਾਰ ਵੀ ਸਕਦੇ ਤੁਸੀਂ ਵਧੀਆ ਤਰੀਕੇ ਨਾਲ। ਆਹ ਦੇਖੋ, ਬਾਕੀ ਦਾ ਆਪਾਂ ਪੱਗ ਦਾ ਕੱਪੜਾ ਇੱਧਰ ਵਾੜ ਦਾਂਗੇ ਅੰਦਰ। ਹੁਣ ਬਾਜ ਦੀ ਮਦਦ ਨਾਲ ਅਸੀਂ ਆਹ ਜਿਹੜਾ ਲੜ ਹੈ ਇਹਨੂੰ ਪੂਰਾ ਚੰਗੀ ਤਰ੍ਹਾਂ ਸਾਫ਼ ਕਰ ਦੇਣਾ। ਆਹ ਦੇਖੋ, ਹੋ ਗਿਆ ਸਾਫ਼। ਉੱਤੋਂ ਵੀ ਚੰਗੀ ਤਰ੍ਹਾਂ ਸਾਫ਼ ਕਰਨਾ।
ਸਾਰੇ ਲੜਾਂ ਦੇ ਵਿੱਚ ਬਾਲ ਫੇਰ ਫੇਰ ਕੇ ਇੱਦਾਂ ਅਸੀਂ ਸਾਫ਼ ਕਰਨਾ। ਜਿਹੜਾ ਪਿਛਲਾ ਲੜ ਲਾਇਆ ਸੀ ਅਸੀਂ ਸਿਰ ਦੇ ਸੈਂਟਰ 'ਚੋਂ, ਇਹਨੂੰ ਇਹਨੂੰ ਇੱਦਾਂ ਸਾਰੇ ਹੈੱਡ ਨੂੰ ਕਵਰ ਕਰਨਾ। ਇੱਦਾਂ ਸਾਈਡਾਂ ਦੇ ਵਿੱਚ ਟੱਕ ਕਰ ਦੇਣਾ। ਬਾਕੀ ਢਿੱਲਾ ਹੁੰਦਾ ਹੋਵੇ ਤੇ ਅਸੀਂ ਟਾਈਟ ਵੀ ਕਰ ਸਕਦੇ ਹਾਂ ਇੱਦਾਂ ਖਿੱਚ ਕੇ। ਲੜਾਂ ਨੂੰ ਇਹਨਾਂ ਨੂੰ ਵੀ ਟਾਈਟ ਕਰ ਦੇਣਾ ਜਿਹੜੇ ਢਿੱਲੇ ਨੇ। ਲੜ ਵੇਖ ਕੇ ਸਾਰੇ। ਹੁਣ ਇਹਨੂੰ ਦੱਸੋ ਫਿਰ ਪੱਗ ਕਿਵੇਂ ਦੀ ਲੱਗੀ ਤੁਹਾਨੂੰ? ਅਗਰ ਵਧੀਆ ਲੱਗੀ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਦੋਸਤੋ, ਇਹ ਸੀ ਆਸਾਨ ਤਰੀਕੇ ਨਾਲ ਪੱਗ ਬੰਨ੍ਹਣ ਦਾ ਤਰੀਕਾ। ਤੁਸੀਂ ਵੀ ਇਹ ਤਰੀਕਾ ਘਰ ਵਿੱਚ ਵਰਤੋ ਤੇ ਆਪਣੀ ਪੱਗ ਨੂੰ ਫਖਰ ਨਾਲ ਪਹਿਨੋ। ਅਗਰ ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਕਮੈਂਟ ਵਿੱਚ ਦੱਸਿਓ ਤੁਹਾਨੂੰ ਇਹ ਪੱਗ ਕਿਵੇਂ ਦੀ ਲੱਗੀ ਤੇ ਅਗਲੀ ਪੱਗ ਕਿਹੜੇ ਵਿਸ਼ੇ ਤੇ ਚਾਹੀਦੀ ਹੈ।